ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Mankirat Dastar Academy Jodhan, Narangwal road, Ballowal ਚੌਂਕ। ਕਈ ਬੱਚਿਆਂ ਦੇ ਪੇਪਰ ਹੋ ਚੁੱਕੇ ਨੇ ਜੀ ਅਤੇ ਕਈ ਬੱਚਿਆਂ ਦੇ ਪੇਪਰ ਚੱਲ ਰਹੇ ਨੇ। ਜਿਨ੍ਹਾਂ ਬੱਚਿਆਂ ਨੇ ਦਸਤਾਰ ਬੰਨ੍ਹਣੀ ਸਿੱਖਣੀ ਆ, ਜਿਹੜੇ ਬੱਚਿਆਂ ਨੂੰ ਪੱਗ ਬੰਨ੍ਹਣੀ ਨਹੀਂ ਆਉਂਦੀ, ਉਹ ਸਿੱਖਣਾ ਚਾਹੁੰਦੇ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ ਜੀ। ਅਤੇ ਜਿਹੜੀਆਂ ਬੱਚੀਆਂ ਨੇ ਦਮਾਲਾ ਸਿੱਖਣਾ ਤੇ ਉਹ ਵੀ ਸਾਡੇ ਨਾਲ ਬੱਚੀਆਂ ਸੰਪਰਕ ਕਰ ਸਕਦੀਆਂ ਨੇ। ਪਿੰਡ ਆਪਣਾ Jodhan ਜੀ, Jodhan ਤੋਂ ਨਾਰੰਗਵਾਲ ਰੋਡ ਆ ਜੀ ਤੇ ਬੱਲੋਵਾਲ ਚੌਂਕ ਆ, ਚੌਂਕ ਦੇ ਵਿੱਚ ਆਪਣੀ ਦਸਤਾਰ ਅਕੈਡਮੀ ਆ ਜੀ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਤੇ ਜਿਹੜੇ ਬੱਚੇ ਪੱਗ ਬੰਨ੍ਹਣੀ ਸਿੱਖਣਾ ਚਾਹੁੰਦੇ ਆ, ਉਹ ਦਸਤਾਰ ਪੱਗ ਸਿੱਖ ਸਕਦੇ ਨੇ ਸਾਡੀ ਅਕੈਡਮੀ 'ਚ ਆ ਕੇ। ਅਤੇ ਜਿਹੜੇ ਬੱਚਿਆਂ ਨੇ ਭੰਗੜਾ ਸਿੱਖਣਾ, ਉਹ ਸਾਡੀ ਅਕੈਡਮੀ 'ਚ ਭੰਗੜਾ ਵੀ ਸਿੱਖ ਸਕਦੇ ਆ। Mankirat Dastar And Bhangra Academy Jodhan. ਅਤੇ ਜਿਹੜੇ ਬੱਚੀਆਂ ਨੇ ਬੱਚਿਆਂ ਨੇ ਭੰਗੜਾ ਸਿੱਖਣਾ, ਆਪਣਾ ਪੰਜਾਬੀਆਂ ਦਾ ਲੋਕ ਨਾਚ ਭੰਗੜਾ, ਤੇ ਉਹ ਵੀ ਸਾਡੀ ਅਕੈਡਮੀ 'ਚ ਆ ਕੇ ਭੰਗੜਾ ਸਿੱਖ ਸਕਦੇ ਨੇ, ਪੱਗ ਬੰਨ੍ਹਣੀ ਸਿੱਖ ਸਕਦੇ ਨੇ, ਦਸਤਾਰ ਸਿੱਖ ਸਕਦੇ ਨੇ, ਗੋਲ ਪਰਨਾ ਬੰਨ੍ਹਣਾ ਸਿੱਖ ਸਕਦੇ ਨੇ, ਦਮਾਲਾ ਸਜਾਉਣਾ ਸਿੱਖ ਸਕਦੇ ਨੇ। ਤੇ ਤਕਰੀਬਨ ਬੱਚਿਆਂ ਦੇ ਹੁਣ ਪੇਪਰ ਖਤਮ ਹੋ ਚੁੱਕੇ ਨੇ ਜੀ। ਤੇ ਜਿਹੜੇ ਬੱਚੇ ਬੱਚੀਆਂ ਅਕੈਡਮੀ 'ਚ ਆ ਕੇ ਦਸਤਾਰ ਬੰਨ੍ਹਣੀ ਸਿੱਖਣਾ ਚਾਹੁੰਦੇ ਆ, ਦਮਾਲਾ ਬੰਨ੍ਹਣਾ ਸਿੱਖਣਾ ਚਾਹੁੰਦੇ ਆ, ਭੰਗੜਾ ਪੰਜਾਬੀਆਂ ਦਾ ਲੋਕ ਨਾਚ ਆਪਣਾ ਭੰਗੜਾ ਸਿੱਖਣਾ ਚਾਹੁੰਦੇ ਆ, ਤੇ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ ਜੀ। ਸਾਡਾ ਨੰਬਰ ਹੈਗਾ ਜੀ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ, ਇਹ ਸਾਡਾ ਨੰਬਰ ਆ ਜੀ। ਪਿੰਡ ਹੈਗਾ Jodhan, ਜ਼ਿਲ੍ਹਾ ਹੈਗਾ ਲੁਧਿਆਣਾ। ਤੇ ਟਾਈਮਿੰਗ ਸਵੇਰ ਦੀ ਰੱਖੀ ਗਈ ਆ ਤੇ ਸ਼ਾਮ ਦੀ ਰੱਖੀ ਗਈ ਆ। ਤੁਸੀਂ ਸਾਡੇ ਨਾਲ ਫੋਨ ਫੋਨ 'ਤੇ ਗੱਲਬਾਤ ਕਰ ਸਕਦੇ ਹੋ। ਸਵੇਰ ਦੀ ਟਾਈਮਿੰਗ ਹੈਗੀ ਆ ਜੀ ਸਵੇਰੇ ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ, ਤਿੰਨ ਘੰਟੇ ਸਵੇਰੇ ਆ, ਛੇ ਤੋਂ ਸੱਤ, ਸੱਤ ਤੋਂ ਅੱਠ, ਅੱਠ ਤੋਂ ਨੌ, ਇੱਕ ਘੰਟਾ ਲਗਵਾਉਣਾ ਹੁੰਦਾ। ਤੁਸੀਂ ਤਿੰਨ ਘੰਟਿਆਂ 'ਚੋਂ ਜਿਹੜਾ ਮਰਜ਼ੀ ਇੱਕ ਘੰਟਾ ਯੂਜ਼ ਕਰਕੇ ਤੁਸੀਂ ਪੱਗ ਬੰਨ੍ਹਣੀ ਸਿੱਖ ਸਕਦੇ ਹੋ, ਆਪਣਾ ਲੋਕ ਨਾਚ ਪੰਜਾਬੀਆਂ ਦਾ ਭੰਗੜਾ ਸਿੱਖ ਸਕਦੇ ਹੋ। ਤੇ ਸ਼ਾਮ ਦਾ ਟਾਈਮ ਆ ਜਿਹੜਾ, ਸ਼ਾਮ ਦਾ ਟਾਈਮ ਸ਼ਾਮੀ ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ ਰੱਖਿਆ ਗਿਆ। ਸਵੇਰ ਦਾ ਟਾਈਮ ਸਵੇਰੇ ਛੇ ਵਜੇ ਤੋਂ ਨੌ ਵਜੇ ਤੱਕ, ਸਵੇਰੇ ਵੀ ਤਿੰਨ ਘੰਟੇ ਆ, ਤੇ ਸ਼ਾਮ ਦਾ ਟਾਈਮ ਉਹ ਵੀ ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ ਆ ਤੇ ਤਿੰਨ ਘੰਟੇ ਸ਼ਾਮ ਦੇ ਆ। ਤੁਸੀਂ ਦੋਨੇ ਟਾਈਮ ਇੱਕ ਇੱਕ ਘੰਟਾ ਲਾਉਣਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਇੱਕ ਘੰਟਾ ਲਾ ਸਕਦੇ ਹੋ। ਅਗਰ ਤੁਹਾਡੇ ਕੋਲੇ ਸਵੇਰੇ ਟਾਈਮ ਨਹੀਂ ਹੈਗਾ, ਤੁਸੀਂ ਸ਼ਾਮ ਦਾ ਟਾਈਮ ਯੂਜ਼ ਕਰ ਲਓ, ਤੁਸੀਂ ਸ਼ਾਮ ਨੂੰ ਲਾ ਲਓ ਕਲਾਸ ਆਪਣੀ। ਅਗਰ ਤੁਹਾਡੇ ਕੋਲੇ ਸ਼ਾਮ ਨੂੰ ਟਾਈਮ ਨਹੀਂ ਹੈਗਾ ਤਾਂ ਤੁਸੀਂ ਸਵੇਰ ਦਾ ਟਾਈਮ ਲਾ ਸਕਦੇ ਹੋ ਆਪਣੀ ਕਲਾਸ। Mankirat Dastar And Bhangra Academy Jodhan, ਤੇ ਆਓ ਜੀ, ਜਿਹੜੇ ਬੱਚਿਆਂ ਨੂੰ ਦਸਤਾਰਾਂ ਬੰਨ੍ਹਣੀਆਂ, ਪੱਗ ਬੰਨ੍ਹਣੀ ਨਹੀਂ ਆਉਂਦੀ, ਤੇ ਉਹ ਜ਼ਰੂਰ ਸਾਡੀ ਅਕੈਡਮੀ 'ਚ ਆ ਕੇ ਦਸਤਾਰ ਬੰਨ੍ਹਣੀ ਸਿੱਖਣ, ਪੱਗ ਬੰਨ੍ਹਣੀ ਸਿੱਖਣ, ਦਮਾਲਾ ਸਜਾਉਣਾ ਸਿੱਖਣ। ਅਤੇ ਜਿਹੜੇ ਬੱਚੇ ਭੰਗੜੇ ਦੇ ਸ਼ੌਕੀਨ ਆ, ਜਿਨ੍ਹਾਂ ਨੂੰ ਸ਼ੌਂਕ ਆ ਵੀ ਅਸੀਂ ਪੰਜਾਬੀ ਆਪਣਾ ਲੋਕ ਨਾਚ ਜਿਹੜਾ ਭੰਗੜਾ, ਵੀ ਭੰਗੜਾ ਸਿੱਖੀਏ, ਤੇ ਉਹ ਵੀ ਸਾਡੀ ਅਕੈਡਮੀ 'ਚ ਆ ਕੇ ਆਪਣੇ ਪੰਜਾਬੀਆਂ ਦਾ ਲੋਕ ਨਾਚ ਜੋ ਭੰਗੜਾ, ਤੇ ਉਹ ਸਿੱਖ ਸਕਦੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।